ਕਾਕਾ ਯਾਰ ਛੱਡ, ਪਿੱਛੇ ਆ ਜਾ, ਪਿੱਛੇ ਆ ਜਾ।
ਆ ਭਾਈ ਇੱਥੇ।
ਮੇਰੀ ਸੁਣ ਲੈ ਹੁਣ।
ਹੜਫਸ ਹੋ ਰਹੀ ਆ ਪ੍ਰਸ਼ਾਸਨ ਦੇ ਨਾਲ।
ਮੈਂ ਕਹਿਣਾ ਵਾਲੀਆ ਸਾਹਿਬ, ਪੁਰਾਣੇ ਬੰਨੇ ਅਸੀਂ ਜੇ ਕਿਹਾ ਤੇ ਮਾਰ ਕੇ ਚੱਲ ਜਾਣਾ ਸੀ।
ਅਜੇ ਵੀ ਟਾਈਮ ਹੈ।
ਤੂੰ ਮਾਰਨਾ ਅੱਗੇ, ਪਿੱਛੇ ਹਟ ਜਾ।
ਨਹੀਂ, ਪਿਆਰ ਨਾਲ ਫਿਰ ਇਹ ਕੋਈ ਤਰੀਕਾ ਥੋੜਾ ਆ। ਕਿਹੜੇ ਵੇਲੇ ਤੋਂ ਬੈਠੇ ਆ ਅਸੀਂ? ਬੈਠੇ ਕਦੋਂ ਦੇ ਆ? ਅਸੀਂ ਬੈਠੇ ਕਦੋਂ ਦੇ ਆ? ਨਹੀਂ, ਤੁਹਾਨੂੰ ਨਹੀਂ ਪਤਾ ਮੇਰਾ।
ਪਿੱਛੇ ਹਟ ਜਾਓ।
ਤੁਹਾਨੂੰ ਨਹੀਂ ਪਤਾ ਮੇਰਾ।
ਅਸੀਂ ਜਾਵਾਂਗੇ।
ਆਹੋ, ਇੱਥੇ ਅਸੀਂ ਪੱਠੇ ਵੱਢਦੇ ਨਹੀਂ ਆ ਗਏ।
ਉਹ ਨਹੀਂ, ਮੈਂ ਕੀ ਆਖਿਆ? ਵਾਲੀਆ ਸਾਹਿਬ, ਪਿੱਛੇ ਹਟੋ, ਨਹੀਂ ਜਾਂਦੇ।
ਤੁਹਾਨੂੰ ਵੀ ਨਹੀਂ ਪਛਾਣ।
ਮੈਂ ਕਹਿੰਦਾ ਹੀ ਰੁਕ ਜਾ।
ਡੀਐਸਪੀ ਸਾਹਿਬ, ਐਸਐਸਪੀ ਸਾਹਿਬ ਨੂੰ ਦੱਸੋ ਇਹਨਾਂ ਨੂੰ, ਅਸੀਂ ਫੁੱਦੂ ਨਹੀਂ ਹੈਗੇ।
ਗੱਲ ਗਲਤ ਆ।
ਕਿਹੜੇ ਮੁੰਡੇ?
ਮੈਂ ਨਾ ਪਿੱਛੇ ਹਟ ਜਾ।
ਪਿੱਛੇ।
ਆ ਸਾਡੇ ਵੇਖ, ਇਹ ਨਹੀਂ ਗੱਲ ਹੈਗੀ। ਅਸੀਂ ਕਹਿ ਤੇਰੇ ਰੁਕ ਲਓ।
ਇਹਨੂੰ ਸ਼ੇਅਰ ਕਰਦੇ ਨੇ ਇੱਥੇ ਅਜਨਾਲਾ।
ਆਹ ਗੱਲ ਗਲਤ ਆ ਵੀ ਫੇਰ ਗਲਤ, ਮੈਂ ਨਾ ਪਿੱਛੇ ਹਟ ਜਾ, ਤੂੰ ਸਾਨੂੰ ਜਾਣਦਾ ਨਹੀਂ। ਨਹੀਂ ਵਾਲੀਆ ਸਾਹਿਬ, ਪਹਿਲੀ ਵਾਰ ਪੈਚ ਪਿਆ। ਮੈਂ ਨਾ ਪਿੱਛੇ ਹਟ ਜਾ, ਨਹੀਂ ਅਸੀਂ ਅੱਗੇ ਵਧਦੇ।
ਚਲੋ ਫਿਰ ਪਿੱਛੇ ਚੱਲ ਜਾਓ, ਚੱਲ ਜਾਓ ਪਿੱਛੇ ਫਿਰ।
ਫਿਰ ਪਿੱਛੇ ਹਟ ਜਾ। ਪਿੱਛੇ, ਉਹ ਕਾਕਾ ਗਾੜੀ ਜਾਣਾ। ਪਿੱਛੇ ਹਟ ਜਾਓ, ਆਪਣੇ ਪਿੱਛੇ ਆਓ।
ਭਗਵੰਤ ਮਾਨ, ਭਗਵੰਤ ਮਾਨ ਸਰਕਾਰ ਇਸ ਟਾਈਮ ਦੇ ਉੱਤੇ ਤੁਸੀਂ ਵੇਖ ਸਕਦੇ।
ਗਾਂਹ ਨਹੀਂ ਜਾਣ ਦੇਣਾ, ਮੈਂ ਕਹਿਤਾ, ਨਹੀਂ ਜਾਣਾ ਗਾੜੀ। ਪਿੱਛੇ ਹਟ ਜਾਓ, ਪਿੱਛੇ ਜਾ ਕੇ ਬੰਦਾ ਲਿਆਓ, ਕਿਹਦੇ ਨਾਲ ਗੱਲ ਕਰੀਏ। ਵਾਲੀਆ ਸਾਹਿਬ, ਪਿੱਛੇ ਹਟ ਜਾਓ, ਮੈਂ ਨਾ ਵਾ ਗਲਤ ਕਰ ਰਹੇ ਜੇ। ਨਹੀਂ ਡੀਐਸਪੀ ਸਾਹਿਬ, ਠੀਕ ਨਹੀਂ ਹੈ, ਪਿੱਛੇ ਹਟ ਜਾਓ। ਸਾਨੂੰ ਬੰਦਾ ਲਿਆਓ, ਗੱਲ ਕਿਹਦੇ ਨਾਲ ਕਰੀਏ? ਕਿਹਦੇ ਨਾਲ ਗੱਲ ਕਰੀਏ? ਕੌਣ ਹੈ ਗੱਲ ਕਰਨ ਨੂੰ? ਪਿੱਛੇ ਹਟ ਜਾਓ, ਅਸੀਂ ਖਲੋਤੇ ਆ। ਨਹੀਂ, ਨਹੀਂ, ਇਹ ਨਹੀਂ, ਨਹੀਂ, ਪਿੱਛੇ ਹਟੋ।
ਕਿਹੜੀ ਗੱਲ ਹੈ? ਤੁਸੀਂ ਤਾਂ ਦਬਕੇ ਮਾਰਨ ਡਏ ਆਣ ਕੇ।
ਇਹ ਕੀ ਠੀਕ?
ਤੁਸੀਂ ਤਾਂ ਦਬਕੇ ਮਾਰਨ ਡਏ ਆ ਕੇ।
ਮੈਂ ਤਾਂ ਫੇਰ ਆਨਾ, ਮੈਂ ਫੇਰ ਆਨਾ ਵਾਲੀਆ ਸਾਹਿਬ, ਉਹ ਕਾਕਾ ਖਲੋ ਜਾ, ਉਹ ਕਾਕਾ ਖਲੋ ਜਾ। ਮੈਂ ਨਾ ਜੇ ਲਾਠੀ ਚਾਰਜ ਦਾ ਹੁਕਮ ਦਿੰਦੇ ਲੈ ਲਾ, ਮਾਸਾ ਨਹੀਂ ਤੇਰੇ ਤੇ ਗਿਲਾ, ਚਲਾ ਲਾ। ਜੇ ਤੇਰੇ ਤੇ ਗਿਲਾ ਹੋਊ ਤੇ ਮੈਨੂੰ ਕਹਿ ਦੀਂ। ਫਿਰ ਇਹਨੂੰ ਕਰੀਏ ਨਾ, ਤੁਸੀਂ ਸਾਨੂੰ ਛਲ ਕਰਕੇ ਇਹ ਕੋਈ
ਸਵੇਰ ਦਾ ਬਿਠਾਇਆ, ਕਦੋਂ ਦਾ ਡੀਕਣ ਡਏ ਆ? ਕਦੋਂ ਦੇ ਡੀਕਣ ਡਏ ਅਸੀਂ?
ਨਹੀਂ ਮੰਨਦਾ ਸਾਡੀ ਯਾਰ, ਤੁਸੀਂ ਜਵਾਬ ਦੇ ਦਿਓ ਵੀ ਨਹੀਂ ਮੰਨਦਾ ਮੁੱਖ ਮੰਤਰੀ। ਆਹੋ, ਵੀ ਐਸਐਸਪੀ ਉੱਤੋਂ ਡਿੱਗਾ।
ਬੈਠੇ ਰਹਿਣਾ ਸਾਰਾ ਦਿਨ ਵਿਹਲੇ ਆਏ ਘਰੋਂ, ਕੱਲਾ ਬੰਦਾ ਆਉਂਦਾ।
ਡਿੱਗਾ ਵਾ ਡੀਆਈਜੀ ਵੀ ਉਹਨੂੰ ਉਹੀ ਸ਼ੌਂਕ ਆ ਸ਼ੰਭੂ ਵਾਲਾ ਵੀ ਮੈਂ ਲਾਠੀ ਚਾਰਜ ਕਰ ਲਿਆ। ਉਹਨੂੰ ਕਹ ਇੱਥੇ ਆ ਕੇ ਗੱਲ ਕਰ ਲਾ। ਡੀਸੀ ਰੱਬ ਤੋਂ ਡਿੱਗੀ ਆ? ਉਹਨੂੰ ਕਹ ਸਾਨੂੰ ਆ ਕੇ ਦੱਸ ਦੇ ਵੀ ਕੀ ਰੌਲਾ ਵਾ। ਵੀ ਭਾਈ ਇਹੀ ਚਾਹੁੰਦੇ ਵੀ ਦੱਸ ਦੋ ਵੀ ਜੇ ਨਹੀਂ ਮੰਨਦਾ ਤਾਂ ਵੀ ਦੱਸ ਦੋ। ਹਾਂ ਠੀਕ ਆ, ਜੇ ਨਹੀਂ ਮੰਨਦਾ ਤਾਂ ਵੀ ਦੱਸੋ ਤਾਂ ਸਹੀ ਵੀ ਸਾਡੀ ਨਹੀਂ ਮੰਨਦੀ ਆ। ਉਹਦੀ ਕਿਹੜੀ ਗੱਲ ਸੀ? ਹਾਂ।
ਇਹਨੂੰ ਸ਼ੇਅਰ ਕਰਿਓ ਜੀ।
ਡਾਲਾ ਸਾਹਿਬ।
ਬੋਲੋ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ ਕਰੋ।
ਜਾਰੀ ਕਰੋ, ਜਾਰੀ ਕਰੋ।
ਪੀੜਤਾਂ ਦਾ ਪ੍ਰਤੀ ਏਕੜ 70,000 ਰੁਪਇਆ ਮੁਆਵਜ਼ਾ।
ਇੱਥੇ ਆਏ ਹੋਏ ਆ ਜੀ, ਆਇਆ ਭਗਵੰਤ ਮਾਨ ਸਾਹਿਬ, ਜਿੱਥੇ ਹੜ੍ਹ ਪੀੜਤਾਂ ਲਈ ਮੁਆਵਜ਼ਾ ਵੰਡਣ ਆਏ ਆ।
ਮੁਰਦਾਬਾਦ।
ਜਿਵੇਂ ਭਿਖਾਰੀਆਂ ਨੂੰ ਭੀਖ ਦੇਈਦੀ, ਇਸ ਤਰੀਕੇ ਦੇ ਨਾਲ ਬੋਰਡ ਲਾ ਲਾ ਕੇ ਦੱਸ ਰਹੇ ਆ ਵੀ ਜਿਹਦੇ ਨਾਲ ਅਹਿਸਾਨ ਕਰ ਰਹੇ ਹੁੰਦੇ ਆ।
ਪ੍ਰਸ਼ਾਸਨ, ਕਿਸਾਨਾਂ ਨਾਲ ਛਲ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਨਾਲ ਛਲ ਕਰਨ ਵਾਲਾ ਗੁੰਡਾ ਐਸਐਸਪੀ, ਡੀਆਈਜੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪ੍ਰਤੀ ਏਕੜ 70,000 ਰੁਪਇਆ ਮੁਆਵਜ਼ਾ ਜਾਰੀ ਕਰੋ।
ਜਾਰੀ ਕਰੋ, ਜਾਰੀ ਕਰੋ।
ਹੜ੍ਹ ਪੀੜਤਾਂ ਦਾ ਪ੍ਰਤੀ ਏਕੜ 70,000 ਰੁਪਇਆ ਮੁਆਵਜ਼ਾ ਲੈ ਕੇ ਰਹਾਂਗੇ।
ਲੈ ਕੇ ਰਹਾਂਗੇ, ਲੈ ਕੇ ਰਹਾਂਗੇ।
ਕਿਸਾਨਾਂ ਮਜ਼ਦੂਰਾਂ ਨਾਲ ਛਲ ਕਰਨ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਮਜ਼ਦੂਰਾਂ ਨਾਲ ਧੋਖਾਧੜੀ ਕਰਾਉਣ ਵਾਲੀ ਭਗਵੰਤ ਮਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ੍ਹ ਵਧਦੇ ਜਾਣੇ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ੍ਹ ਵਧਦੇ ਜਾਣੇ। ਚਲੋ।
ਚਲੋ ਕੋਈ ਨਹੀਂ।
ਦੱਸੋ ਜੀ।
ਆ ਭਾਈ ਜੋਗਾ ਸਿੰਘ ਜੀ ਲੋਪੋਕੇ ਤੋਂ, ਸਾਡਾ ਕਿਸਾਨ ਆ, ਉਹਦਾ ਮੋਬਾਈਲ ਕਿਸੇ ਭਰਾ ਮੁਲਾਜ਼ਮ ਨੇ ਕੱਢਿਆ, ਕਿਰਪਾ ਕਰਕੇ ਉਹ ਦੇ ਦਿਓ। ਉਹਦੇ ਕੱਪੜੇ ਵੀ ਪਾੜੇ ਆ, ਮੋਬਾਈਲ ਵੀ ਕੱਢ ਲਿਆ ਵਾ। ਅਸੀਂ ਨਹੀਂ ਚਾਹੁੰਦੇ ਵੀ ਇਹ ਬਲੇਮ ਤੁਹਾਡੇ ਤੇ ਲੱਗੇ।
ਜਦੋਂ ਅਸੀਂ ਜਾਣਾ ਹੀ ਨਹੀਂ, ਫਿਰ ਪੁਲਿਸ ਵਾਲੇ ਅਫਸਰ ਨੇ ਪੁਲਿਸ ਵਾਲੀ ਕਰਨੀ ਹੁੰਦੀ ਆ। ਭਾਵੇਂ ਤੂੰ ਜਦੋਂ ਅਸੀਂ ਨਹੀਂ ਜਾਣਾ, ਭਾਵੇਂ ਕੱਚੇ ਘਰਾਂ ਦੀ ਰੱਸੀ ਕਰਦੇ ਹਾਂ।
ਤੇ ਭਰਾਓ,
ਵੋਟ ਪ੍ਰਾਈਵੇਟ ਨਹੀਂ ਹੋਣ ਦਿਆਂਗੇ। ਹੁਣ ਤੁਹਾਡੀ ਪਾਰਟੀ ਦਾ, ਤੁਹਾਡਾ ਸਰਕਾਰ ਦਾ ਇਹਦੇ ਤੇ ਕੀ ਸਟੈਂਡ ਆ? ਇਹ ਤੋਂ ਗਾਂਹ ਆ ਬੀ ਵੰਡਣੇ ਕਹਿੰਦੇ ਮੁਫਤ ਵੰਡਣੇ ਸੁਣੀ ਜਾਂਦੇ ਆ। ਕਹਿੰਦੇ ਜੀ ਪੋਰਟਲ ਤੇ ਜਾਓ, ਕਿੰਨੇ ਕੁ ਕਿਸਾਨ ਆ ਪਿੰਡਾਂ 'ਚ ਦੱਸੋ ਵੀ ਆਨਲਾਈਨ ਭਰ ਲੈਣਗੇ। ਕਹਿੰਦੇ ਪੋਰਟਲ ਤੇ ਜਾਓ, ਕਿੰਨੇ ਕਿੱਲੇ ਉਹ ਦੱਸੋ। ਇਹਦਾ ਮਤਲਬ ਦੇਣਾ ਹੀ ਨਹੀਂ ਬੀ ਹੈਗਾ ਤੁਸੀਂ। ਜਿਵੇਂ ਤੁਸੀਂ ਗਰਦੌਰੀਆਂ ਕੀਤੀਆਂ ਉਹਦੇ ਹਿਸਾਬ ਨਾਲ ਬੀ ਵੰਡ ਦਿਓ। ਔਰ ਜਿੰਨਾ ਮੁਆਵਜ਼ਾ ਕਿਸੇ ਦੇ 40 ਕਿੱਲੇ ਆ, 5 ਕਿੱਲਿਆਂ ਤੋਂ ਵੱਧ ਤੁਸੀਂ ਮੁਆਵਜ਼ਾ ਨਹੀਂ ਦਿੰਦੇ ਹੈਗੇ। ਉਹਦਾ ਸਾਨੂੰ ਦਵਾ ਸੀ, ਕਹਿੰਦੇ ਖਾਦ ਬੀਜ ਦਾ ਜਿਹੜਾ ਤੇਲ ਦਾ ਤੁਸੀਂ ਸਾਨੂੰ ਉਹ ਮੁਹੱਈਆ ਕਰਾਓ। ਭਰਾਓ, ਪੰਜਾਬ ਦੇ ਲੋਕਾਂ ਹੀ ਨਹੀਂ ਹੜ੍ਹ ਪੀੜਤਾਂ ਦੀ ਬਾਂਹ ਫੜੀ ਆ। ਸਰਕਾਰ ਕਿਤੇ ਵੀ ਬਾਂਹ ਫੜਨ ਵਿੱਚ ਸਾਨੂੰ ਨਜ਼ਰ ਨਹੀਂ ਆਈ ਜੋ ਅਸੀਂ ਵੇਖਦੇ ਹੈਗੇ ਆ। ਇਹ ਤੋਂ ਗਾਂਹ ਸ਼ੰਭੂ ਖਨੌਰੀ ਤੇ ਜੋ ਤੁਸੀਂ ਕੇਂਦਰ ਨਾਲ ਰਲ ਕੇ ਜਿਵੇਂ ਉਹ ਮੋਰਚਾ ਖੇੜਿਆ, ਮੋਰਚਾ ਕੇਂਦਰ ਦੇ ਖਿਲਾਫ ਸੀਗਾ। ਤੁਸੀਂ ਕਹਿੰਦੇ ਆ ਅਸੀਂ ਐਮਐਸਪੀ ਲੀਗਲ ਗਰੰਟੀ ਕਾਨੂੰਨ ਦੇ ਹੱਕ 'ਚ ਆ, ਸਾਨੂੰ ਦੱਸ ਕੇ ਜਾਇਓ ਵੀ ਕਿੰਨੇ ਅਮਿਤ ਸ਼ਾਹ ਨੇ ਦਬਕਾ ਮਾਰਿਆ ਸੀ, ਧੌਣ ਤੇ ਗੋਡਾ ਰੱਖਿਆ ਸੀਗਾ, ਈਡੀ ਦਾ ਡਰ ਸੀਗਾ, ਘਪਲੇ ਜ਼ਿਆਦਾ ਕਰ ਲਏ, ਸੀਬੀਆਈ ਦਾ ਡਰ ਸੀਗਾ, ਕਿਹਦੇ ਡਰ ਤੋਂ ਕੇਂਦਰ ਦੇ ਥੱਲੇ ਲੱਗ ਗਏ ਜੇ? ਤੇ ਤਾਂ ਪੰਜਾਬ ਦੇ ਵਿਰੁੱਧ ਭੁਗਤ ਗਏ। ਇਹ ਵੀ ਸਵਾਲਾਂ ਦੇ ਜਵਾਬ ਲੈਣੇ ਸੀ, ਸਾਨੂੰ ਦੱਸ ਕੇ ਜਾਇਓ। ਆ ਟਰਾਲੀ ਚੋਰਾਂ ਵਿੱਚ ਤੁਹਾਡਾ ਗੁਰਲਾਲ ਘਨੌਰ ਤੇ ਟਰਾਲੀ ਚੋਰ ਐਮਐਲਏ ਨੇ ਸਾਫ਼ ਹੱਥ ਰਹੇ। ਹੁਣ ਤੁਹਾਡੀ ਜਿਹੜੀ ਨਾਭੇ ਦੇ ਵਿੱਚ ਕਾਉਂਸਲਰ ਆ ਬੀਬੀ, ਉਹਦਾ ਪਤੀ ਜਿਹੜਾ ਵਾ ਉਹ ਨਾਭੇ ਦੀ ਵਰਕਸ਼ਾਪ ਤੋਂ ਤੁਹਾਡੇ ਚੋਰ ਟਰਾਲੀਆਂ ਫੜੀਆਂ ਗਈਆਂ। ਹੁਣ ਲੁਧਿਆਣੇ ਤੋਂ ਜਿਹੜੀਆਂ ਟਰਾਲੀਆਂ ਚੋਰੀ ਕਰਕੇ ਖੜੀਆਂ ਸੀ, ਕਿਤੇ ਖਲੋਤੀਆਂ ਮਿਲ ਗਈਆਂ, ਹੁਣ ਆਪੇ ਕੱਢ ਕੱਢ ਲਈ ਜਾਂਦੇ ਆ। ਤੇ ਤੁਸੀਂ ਔਰ ਤੁਹਾਡਾ ਡੀਜੀਪੀ ਕਹਿੰਦਾ ਸੀ ਵੀ ਜਿੰਨਾ ਨੁਕਸਾਨ ਹੋਇਆ ਉਹਦੀ ਭਰਪਾਈ ਕਰਾਂਗੇ, ਕਰੋ ਉਹਦੀ ਭਰਪਾਈ। ਇਸ ਕਰਕੇ ਇਹਨਾਂ ਸਵਾਲਾਂ ਦੇ ਜਵਾਬ ਆ, ਤਾਂ ਮੈਂ ਆ 5-7 ਮਿੰਟ ਮੈਂ ਕਿਹਾ ਮੈਂ ਗੱਲ ਕਰ ਲਾਂ। ਇਸ ਕਰਕੇ ਸਾਨੂੰ ਦੱਸੋ ਵੀ ਸਰਕਾਰ ਕੀ ਕਰ ਰਹੀ ਆ। ਨਹੀਂ ਦੱਸਣਾ ਸਾਨੂੰ ਤਾਂ ਵੀ ਦੱਸ ਦਿਓ, ਤੋਂ ਕੋਈ ਜਵਾਬ ਨਹੀਂ ਆ ਰਿਹਾ, ਫਿਰ ਅਸੀਂ ਫੈਸਲਾ ਕਰਕੇ ਅਗਲਾ ਫੈਸਲਾ ਤੁਹਾਨੂੰ ਸੁਣਾ ਦਾਂਗੇ ਵੀ ਅਸੀਂ ਕੀ ਕਰ ਰਹੇ ਹਾਂ। ਨਹੀਂ ਤਾਂ ਸਾਨੂੰ ਦੱਸੋ ਵੀ ਸਰਕਾਰ ਕੀ ਬੋਲ ਰਹੀ ਆ ਗੱਲਬਾਤ ਲਈ, ਸਵਾਲਾਂ ਦੇ ਜਵਾਬ ਦੇਣ ਲਈ। ਆਪਣੇ ਲੋਕਲ ਟੀਮ ਨੂੰ ਬੇਨਤੀ ਆ, ਵਧੀਆ ਤੁਸੀਂ ਪ੍ਰਬੰਧ ਕਰ ਲਿਆ, ਹੋਰ ਕਰ ਲਓ। ਜਿਹੜੇ ਧੁੱਪੇ ਬੈਠੇ ਛਾਵੇਂ ਆ ਜਾਓ, ਇੱਕ ਅੱਧੀ ਚਾਨਣੀ ਹੋਰ ਤੇ ਹੋਰ ਮੰਗਾ ਲਓ, ਪਿੱਛੋਂ ਆਊਗਾ, ਬੰਦੇ ਆਈ ਜਾਣੇ ਆ। ਤੇ ਪਾਣੀ ਦੀਆਂ ਕੇਟਲੀਆਂ ਗੁਰੂ ਕੇ ਬਾਗ ਵਾਲਿਆਂ ਨੂੰ, ਜਨਾਲੇ ਵਾਲਿਆਂ ਨੂੰ ਬੇਨਤੀ, ਲੱਗ ਜਾਓ ਉਹਨਾਂ ਦੇ ਨਾਲ, ਪਾਣੀ ਦਾ ਪ੍ਰਬੰਧ ਵੀ ਕਰ ਕੁਰ ਦਿਓ ਮਾੜਾ ਚੰਗਾ, ਬਾਕੀ ਚੱਲਦਾ ਰਹੂਗਾ। ਅੱਜ ਐਂ ਹੀ ਚੱਲਣਾ ਵੀ ਇੱਕ ਮੁੱਠ ਛੋਲਿਆਂ ਦੀ ਖਾ ਕੇ ਤੇਰੇ ਲੰਗਰਾਂ ਚੋਂ ਘੂਰ ਘੂਰ ਮੌਤ ਨੂੰ ਡਰਾਵੇ ਤੇਰਾ ਖਾਲਸਾ। ਅੱਜ ਐਂ ਚੱਲਣੀਆਂ ਸ਼ਾਮਾਂ ਪੈਣੀਆਂ, ਤਗੜੇ ਹੋ ਕੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਪੰਧੇਰ ਸਾਹਿਬ ਨੇ ਭਾਈ ਅੱਜ ਦੀ ਜਿਹੜੀ ਆ ਸਾਰੀ ਗੱਲਬਾਤ ਰੱਖੀ ਆ ਤੁਹਾਡੇ ਸਾਹਮਣੇ। ਸੋ ਮੈਂ ਬੁਲਾਰਿਆਂ ਦੇ ਨਾਮ ਵੀ ਜੇ ਅਨਾਉਂਸ ਕਰੀ ਜਾਣੀ ਆ, ਕੁਲਵੀਰ ਸਿੰਘ ਲੋਪੋਕੇ ਉਹ ਆ ਜਾਣ। ਉਹਨਾਂ ਤੋਂ ਬਾਅਦ ਦੇ ਵਿੱਚ ਆਪਣੇ ਸਕੱਤਰ ਸਿੰਘ ਜੀ ਕੋਟਲਾ ਉਹ ਵੀ ਲਾਗੇ ਰਹਿਣ। ਸੋ ਮੈਂ ਭਾਈ ਸਾਰੇ ਬੁਲਾਰੇ, ਗੰਧਾਰਾ ਸਿੰਘ ਜੀ ਆ, ਬਲਦੇਵ ਸਿੰਘ ਬੱਗਾ ਆ, ਬਲਵਿੰਦਰ ਸਿੰਘ ਕਲੇਰਵਾਲਾ, ਆਪਣੇ ਇਧਰ ਲਖਵਿੰਦਰ ਸਿੰਘ ਮੱਧੂ ਸ਼ਾਂਗਾ ਤੋਂ ਆਏ ਆ, ਲਖਵਿੰਦਰ ਸਿੰਘ ਡਾਲਾ ਭਾਈ। ਸੋ ਸਾਰੇ ਹੀ ਜਿਹੜੇ ਆ ਉਹ ਤੁਹਾਡੇ ਨਾਲ ਗੱਲਬਾਤ ਕਰਨਗੇ। ਸੋ ਵੱਡੀ ਜਿਹੜੀ ਆ ਭਾਈ ਲੁੱਟ, ਭਗਵੰਤ ਮਾਨ ਸਾਹਿਬ ਆਏ ਆ, ਅਸੀਂ ਤੇ ਦੱਸਣਾ ਚਾਹੁੰਦੇ ਆ ਭਗਵੰਤ ਮਾਨ ਸਾਹਿਬ ਨੂੰ, ਮੌਕਾ ਬਣਿਆ ਵਾ, ਭਗਵੰਤ ਮਾਨ ਜੀ ਆਏ ਜੇ ਆ, ਲਾਗੇ ਲਾਗੇ ਬਹੁਤ ਸਾਰੀਆਂ ਮੰਡੀਆਂ, ਇੱਥੋਂ ਤੁਹਾਨੂੰ 5 ਮਿੰਟ ਲੱਗਣੇ, ਤੁਹਾਡਾ ਜਹਾਜ਼ ਉੱਤਰ ਜਾਣਾ ਭਗਤਾਂ ਵਾਲੇ ਦਾਣਾ ਮੰਡੀ ਦੇ ਵਿੱਚ।
ਕਵਿਤਾ, ਕਵਿਤਾ।
ਆ ਜਾਓ, ਉੱਥੇ ਵੇਖ ਲਓ ਵੀ ਕਿਸਾਨ ਦੀ ਲੁੱਟ ਆਪਣੀਆਂ ਅੱਖਾਂ ਨਾਲ ਹੁੰਦੀ ਵੇਖ ਲਓ।
ਹੁਣ ਜੀ ਕੁਲਬੀਰ ਸਿੰਘ ਜੀ ਲੋਪੋਕੇ ਕਵਿਤਾ ਦੀ ਸਾਂਝ ਪਾਉਣਗੇ ਤੇ ਭਾਈ ਸ਼ੇਅਰ ਕਰ ਦਿਓ, ਕਵਿਤਾ ਚੰਗੀ ਜ਼ਬਰਦਸਤ ਬੋਲਣਗੇ ਜੀ ਭਗਵੰਤ ਮਾਨ ਨੂੰ ਲੈ ਕੇ।
ਝੋਨੇ ਦਾ ਰੇਟ ਸਰਕਾਰ ਨੇ 2379 ਰੁਪਏ ਤੈਅ ਕੀਤਾ ਵਾ, 99 ਰੁਪਏ।
ਸ਼ੇਅਰ ਕਰ ਦਿਓ ਵੀਰ ਮੇਰੇ ਵੱਧ ਤੋਂ ਵੱਧ।
ਤੇ ਭਰਾਓ, ਉਹਦਾ ਜਿਹੜਾ ਰੇਟ ਆ ਝੋਨੇ ਦਾ, ਉਹ ਕਿਸਾਨ ਨੂੰ 2000 2100 ਤੋਂ ਵੱਧ ਜਿਹੜਾ ਰੇਟ ਨਹੀਂ ਮਿਲ ਰਿਹਾ। ਵੱਡੀ ਲੁੱਟ ਝੋਨੇ ਦੇ ਵਿੱਚ ਹੋ ਰਹੀ ਆ। ਤੇ ਜਦੋਂ ਅਸੀਂ ਕਿਤੇ ਚੀਜ਼ ਵੇਚਣ ਜਾਂਦੇ ਆ ਮਾਰਕੀਟ ਦੇ ਵਿੱਚ,
ਸਾਡੀ ਉੱਥੇ ਜਿਹੜੀ ਛੋਈ ਲਹਿੰਦੀ ਆ, ਉਹ ਭਾਵੇਂ ਆੜ੍ਹਤੀਆ ਵਰਗ, ਭਾਵੇਂ ਸੈਲਰ ਮਾਲਕ ਤੇ ਭਾਵੇਂ ਖਰੀਦ ਏਜੰਸੀਆਂ, ਜਿੰਨਾ ਸਰਕਾਰੀ ਅਮਲਾ ਫੈਲਾ ਸਾਰਾ ਇਹਦੇ ਵਿੱਚ ਇਨਵੋਲਵ ਆ। ਦੂਸਰਾ ਭਰਾਓ, ਅਸੀਂ ਜਦੋਂ ਕੋਈ ਸਮਾਨ ਖੇਤੀਬਾੜੀ ਨਾਲ ਰਿਲੇਟਡ ਲੈਣ ਮੰਡੀ ਦੇ ਵਿੱਚ ਜਾਈਏ, ਅਸੀਂ ਅੱਜ ਉਹ ਵੀ ਭਗਵੰਤ ਮਾਨ ਜੀ ਨੂੰ ਦੱਸਣਾ ਵੀ ਭਗਵੰਤ ਮਾਨ ਜੀ, ਅਸੀਂ ਯੂਰੀਆ ਲੈਣ ਜਾਈਏ, ਸਾਨੂੰ 217 ਵਾਲੀ ਬੋਰੀ 540 ਦੀ ਮਿਲਦੀ ਆ। ਸਾਨੂੰ ਨਾਲ ਉਹਦੇ ਜਿਹੜੀਆਂ ਗੈਰ ਮਾਨਵੀ ਚੀਜ਼ਾਂ, ਜਿਹਨੂੰ ਕੋਈ ਏਜੰਸੀ ਮਨਜ਼ੂਰੀ ਨਹੀਂ ਦਿੰਦੀ, ਉਹ ਚੀਜ਼ਾਂ ਜਿਹੜੀਆਂ ਸਾਡੇ ਪੱਲੇ ਪਾਈਆਂ ਜਾਂਦੀਆਂ। ਅਸੀਂ ਘਰੋਂ ਜਾਂਦੇ ਆ 270 ਰੁਪਏ ਦੀ ਯੂਰੀਆ ਦੀ ਬੋਰੀ ਲੈਣ, ਤੇ ਉਹਦੇ ਨਾਲ ਅਨੇਕਾਂ ਤਰੀਕੇ ਦੇ ਪ੍ਰੋਡਕਟ ਪਾ ਕੇ ਸਾਨੂੰ ਉਹ 270 ਰੁਪਏ ਵਾਲੀ ਬੋਰੀ ਤਾਂ ਦੁਕਾਨ ਤੋਂ ਮਿਲਦੀ ਆ ਜੇ ਅਸੀਂ 1000 ਰੁਪਏ ਦਾ ਸਮਾਨ ਖਰੀਦੀਏ। ਤੇ ਇਹ ਵੀ ਸਾਡੇ ਪੱਲੇ ਪੈਂਦੀਆਂ ਤੇ ਨਾਂ ਵੀ ਸਾਡਾ ਲਾਉਂਦੇ ਆ ਵੀ ਇਹ ਕਿਸਾਨ ਜਿਹੜੇ ਆ, ਇਹਨਾਂ ਨੇ ਪਾਣੀ ਬਰਬਾਦ ਕਰਤਾ, ਇਹਨਾਂ ਨੇ ਵਾਤਾਵਰਨ ਬਰਬਾਦ ਕਰ ਦਿੱਤਾ। ਇਹ ਚੀਜ਼ਾਂ ਵੀ ਅਸੀਂ ਭਰਾਵੋ ਆਪਣੇ ਪਿੰਡੇ ਤੇ ਹੰਢਾ ਰਹੇ ਆ। ਅਸੀਂ ਅੱਜ ਦੀ ਇੱਥੇ ਪਹੁੰਚੇ, ਸੀਐਮ ਸਾਹਿਬ ਨੂੰ ਦੱਸਣਾ ਚਾਹੁੰਦੇ ਆ ਕਿ ਆਪਣੀਆਂ ਅੱਖਾਂ ਦੇ ਨਾਲ ਮਾਰਕੀਟ ਦਾ ਵੀ ਗੇੜਾ ਕੱਢਿਓ ਤੇ ਜਿਹੜੀ ਝੋਨੇ ਦੀ ਮੰਡੀ ਆ, ਉਹਦੇ ਵੀ ਦਰਸ਼ਨ ਕਰਕੇ ਜਾਇਓ ਕਿ ਤੁਹਾਡੇ ਰਾਜ ਦੇ ਵਿੱਚ ਕਿਸ ਤਰ੍ਹਾਂ ਦੇ ਪ੍ਰਬੰਧ ਆ। ਕੁਲਬੀਰ ਸਿੰਘ ਜੀ ਲੋਪੋਕੇ, ਉਹ ਤੁਹਾਡੇ ਨਾਲ ਗੱਲਬਾਤ ਕਰਨਗੇ। ਉਹਨਾਂ ਤੋਂ ਬਾਅਦ ਦੇ ਵਿੱਚ ਸਕੱਤਰ ਸਿੰਘ ਜੀ ਕੋਟਲਾ ਤਿਆਰ ਰਹਿਣ। ਕੁਲਬੀਰ ਸਿੰਘ ਜੀ ਲੋਪੋਕੇ।
ਬਹੁਤ ਹੀ ਸਤਿਕਾਰਯੋਗ ਮੇਰੇ ਕਿਸਾਨ ਵੀਰ ਭਰਾਓ, ਫਤਿਹ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਪੇਂਡੂ ਲੋਕ ਆ ਤੇ ਪਿੰਡਾਂ ਦੇ ਵਿੱਚ ਆਮ ਕਰਕੇ ਜਦੋਂ ਕਿਤੇ ਮੱਝ ਖਰੀਦ ਕੇ ਲਿਆਈਏ ਚੰਗੇ ਮੁੱਲ ਦੀ, ਤੇ ਸਾਨੂੰ ਵਪਾਰੀ ਦੱਸੇ ਵੀ ਇਹ ਭਾਈ 25 ਕਿਲੋ ਦੁੱਧ ਦਿੰਦੀ ਆ, ਤੇ ਅਸੀਂ 1.5 ਲੱਖ ਦੀ ਮੱਝ ਖਰੀਦ ਕੇ ਲਿਆਈਏ ਤੇ ਜੋ ਘਰ ਆਵੇ ਕਿੱਲੇ ਤੇ ਬੰਨ੍ਹੀਏ ਤੇ ਉਹ ਛੜਾ ਮਾਰਨ ਪਏ, ਦੁੱਧ ਨਾ ਦੇਵੇ। ਹਾਂਜੀ, ਤੇ ਫਿਰ ਜੀ ਕਰਦਾ ਆ ਵੀ ਇਸ ਮੱਝ ਦਾ ਨਾ ਗਲਾ ਘੁੱਟ ਦਈਏ, ਬੁੱਚੜਾਂ ਨੂੰ ਦੇ ਦਈਏ ਇਹਨੂੰ।
ਬੁੱਚੜਾਂ ਦੇ ਦਈਏ,
ਹੁਣ ਇਹੋ ਹਾਲ ਸਾਡਾ ਹੋਇਆ। ਮੱਝ ਬੜੀ ਸੋਹਣੀ ਸੀ ਭਗਵੰਤ ਮਾਨ ਨੇ ਜਿਹੜੀ ਸਾਡੇ ਸਿਆਸੀਆਂ ਨੇ ਸਾਡੇ ਸਾਹਮਣੇ ਰੱਖੀ, ਤੇ ਆਪਾਂ 92 ਸੀਟਾਂ ਦਿੱਤੀਆਂ, 92 ਸੀਟਾਂ ਜੀ, ਹੁਣ ਇਹ 94 ਹੋ ਗਈਆਂ ਉਹਨਾਂ ਦੀਆਂ। ਤੇ 94 ਸੀਟਾਂ ਦੇਣ ਤੋਂ ਬਾਅਦ ਵੀ ਸਾਡੇ ਹਾਲਾਤ ਜਿਹੜੇ ਆ ਵੀ ਮੈਨੂੰ ਖਾਣਾ ਵੀ 25 ਕਿਲੋ ਕੋਈ ਡੋਕਾ ਵੀ ਨਹੀਂ ਮਿਲਣ ਡਿਆ, ਪਹੁੰਚਣ ਡਿਆ, ਸਾਰਾ ਉੱਤੇ ਹੀ ਤੁਰਿਆ ਤੁਰਿਆ ਜਾਣ ਡਿਆ। ਸੋ
ਭਗਵੰਤ ਮਾਨ ਦੀ ਸਰਕਾਰ ਤੋਂ ਸਾਨੂੰ ਆਸਾਂ ਬੜੀਆਂ ਸੀ, ਬੜੀਆਂ ਆਸਾਂ ਦੇ ਨਾਲ ਅਸੀਂ ਇਹਨਾਂ ਨੂੰ 92 ਐਮਐਲਏ ਦਿੱਤੇ, ਪਰ ਇਹਨਾਂ ਨੇ ਜਿਹੜੇ ਸਾਡੇ ਤੋਂ ਪਹਿਲਾਂ ਸੀ ਉਹਨਾਂ ਤੋਂ ਵੀ ਬੁਰੀ ਕੀਤੀ। ਸੋ ਜਦੋਂ ਇਦਾਂ ਦੇ ਬੰਦੇ ਜਿਹੜੇ ਹੋਣ, ਫਿਰ ਇੱਕੋ ਇੱਕ ਤਰੀਕਾ ਆ ਕਿ ਉਹਨੂੰ ਫਿਰ ਲਾਹਨਤਾਂ ਪਾਉਂਦੇ, ਲਾਹਨਤਾਂ ਪਾਉਂਦੇ ਨਾ ਜੀ। ਜਦੋਂ ਕੋਈ ਬੰਦਾ ਸਾਡੀਆਂ ਆਸਾਂ ਦੇ ਨਾ ਪੂਰਾ ਉਤਰੇ ਤੇ ਫਿਰ ਲੋਕ ਉਹਨੂੰ ਲਾਹਨਤਾਂ ਪਾਉਂਦੇ ਵੀ ਤੇਰਾ ਬੇੜਾ ਗਰਕ ਜੇ, ਤੇਰਾ ਇਹੋ ਜਿਹਾ ਦਾ, ਤੇਰੇ ਤੋਂ ਤੇ ਆਸ ਬੜੀ ਰੱਖੀ ਸੀ ਤੇ ਤੂੰ ਤੇ ਦੂਜਿਆਂ ਤੋਂ ਵੀ ਗਲਿਆ। ਸੋ ਇਹ ਦੂਜਿਆਂ ਤੋਂ ਵੀ ਗਲੇ ਨਿਕਲੇ ਆ। ਦੂਜੇ ਬੰਨੇ ਇੱਕ ਮਾਸਟਰ ਦਾ ਮੁੰਡਾ ਹੁੰਦਾ, ਮਾਸਟਰ ਇੱਕ ਸਾਡੇ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦੀਆਂ ਟਰਾਲੀਆਂ ਚੋਰੀ ਕਰਨ ਵਾਲੀ ਸਰਕਾਰ ਮੁਰਦਾਬਾਦ, ਟਰਾਲੀ ਚੋਰ ਮੁਰਦਾਬਾਦ। ਹੜ੍ਹਾਂ ਦਾ ਮੁਆਵਜ਼ਾ 70,000 ਲੈ ਕੇ ਰਵਾਂਗੇ, 70,000 ਹੜ੍ਹਾਂ ਦਾ ਮੁਆਵਜ਼ਾ ਲੈ ਕੇ ਰਵਾਂਗੇ। ਕਿਸਾਨਾਂ, ਮਜ਼ਦੂਰਾਂ, ਦੁਕਾਨਦਾਰਾਂ ਦਾ ਏਕਾ ਜਿੰਦਾਬਾਦ। ਪੰਜਾਬ ਨੂੰ ਪਾਣੀ ਨਾਲ ਡੋਬਣ ਵਾਲੀਆਂ ਸਰਕਾਰਾਂ ਮੁਰਦਾਬਾਦ। ਪੰਜਾਬ ਨੂੰ ਪਾਣੀ ਨਾਲ ਡੋਬਣ ਵਾਲੀਆਂ ਸਰਕਾਰਾਂ ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਲੜਦੇ ਲੋਕਾਂ ਦਾ ਏਕਾ ਜਿੰਦਾਬਾਦ। ਲੜਦੇ ਲੋਕਾਂ ਦਾ ਏਕਾ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਭਗਵੰਤਾ ਸ਼ਰਾਬੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਗਵੰਤਾ ਸ਼ਰਾਬੀ ਮੁਰਦਾਬਾਦ। ਲੜਦੇ ਲੋਕਾਂ ਦਾ ਏਕਾ ਜਿੰਦਾਬਾਦ। ਲੋਕਾਂ ਨਾਲ ਝੂਠੇ ਵਾਅਦੇ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ। ਸ਼ਰਾਬ ਪੀ ਕੇ ਗੱਪਾਂ ਮਾਰਨ ਵਾਲਾ ਭਗਵੰਤ ਮਾਨ ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਲੜਦੇ ਲੋਕਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੜਦੇ ਲੋਕਾਂ ਦਾ ਏਕਾ ਜਿੰਦਾਬਾਦ। ਤੇ ਆਪਾਂ ਆਪਣੀ ਗੱਲ ਤੇ ਆਈਏ।
ਕਵਿਤਾ ਲਾਓ, ਸੁਣਨ ਨੂੰ ਲੋਕ ਤਿਆਰ ਹੋਏ ਬੈਠੇ।
ਚਲੋ ਆਪਾਂ ਕਵਿਤਾ ਦਾ ਹੁਕਮ ਹੈ, ਕਵਿਤਾ ਸੁਣਾਉਣਾ ਤੁਹਾਨੂੰ ਜੀ।
ਉਹ ਮੁੰਡਾ ਮਾਸਟਰ ਦਾ ਤਾਂ ਮੈਨੂੰ ਨਹੀਂ ਲੱਗਦਾ, ਉਹ ਮੁੰਡਾ ਮਾਸਟਰ ਦਾ ਤਾਂ ਮੈਨੂੰ ਨਹੀਂ ਲੱਗਦਾ, ਮੈਨੂੰ ਲੱਗਦਾ ਨਸਲ ਕਿਸੇ ਹੋਰ ਦਾ ਏ। ਮੂੰਹ ਦਾ ਮਿੱਠਾ ਤੇ ਬਗਲ ਵਿੱਚ ਛੁਰੀ ਰੱਖੇ, ਤੂੰ ਤੁਖਮ ਕਿਸੇ ਠੱਗ ਦਾ ਚੋਰ ਦਾ ਏ। ਓਏ ਉਸੇ ਥਾਲੀ ਦੇ ਵਿੱਚ ਤੂੰ ਛੇਕ ਕਰਦਾ ਏ, ਉਸੇ ਥਾਲੀ ਦੇ ਵਿੱਚ ਤੂੰ ਛੇਕ ਕਰਦਾ ਏ, ਜਿਹਦੇ ਵਿੱਚ ਪਰੋਸ ਕੇ ਰੋਜ਼ ਖਾਨਾ ਏ। ਆਪਣਾ ਕਹਿ ਕੇ ਪਿੱਠ ਵਿੱਚ ਛੁਰੇ ਮਾਰੇ, ਲੱਖ ਲਾਹਨਤਾਂ ਤੈਨੂੰ ਭਗਵੰਤ ਮਾਨਾ, ਓ ਲੱਖ ਲਾਹਨਤਾਂ ਤੈਨੂੰ ਭਗਵੰਤ ਮਾਨਾ। ਵਫਾਦਾਰ ਤੂੰ ਕੰਜਰੀਵਾਲ ਦਾ ਏ, ਵਫਾਦਾਰ ਤੂੰ ਕੰਜਰੀਵਾਲ ਦਾ ਏ, ਸਾਡੇ ਲਈ ਧਿਆਨ ਸਿੰਘ ਡੋਗਰਾ ਏ, ਜਿਹੜਾ ਡੰਗਦਾ ਬੁੱਕਲ ਦੇ ਵਿੱਚ ਬਹਿ ਕੇ।
ਚਲੋ, ਇੱਕ ਮਿੰਟ ਰੁਕ ਜਾਓ ਜੀ।